ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਸ਼ੁਰੂ ਕੀਤੀ ਸੀ ਵੀ ਨਵੇਂ FARM ਕਿੱਦਾਂ ਬਣਾਉਣੇ ਆ। ਉਸੇ ਵਿਸ਼ੇ 'ਚ ਬਹੁਤ ਸਾਰੇ ਲੋਕ ਨਾ ਮਿਨਰਲ ਮਿਕਸਚਰ ਬਾਰੇ ਸਵਾਲ ਪੁੱਛਦੇ ਆ ਵੀ ਸਾਨੂੰ ਮਿਨਰਲ ਮਿਕਸਚਰ ਕਿੱਦਾਂ ਬਣਾਉਣਾ ਚਾਹੀਦਾ। ਔਰ ਦੂਜਾ ਸਵਾਲ ਇਹ ਆਉਂਦਾ ਵੀ ਮਿਨਰਲ ਮਿਕਸਚਰ ਜਾਂ ਡੇਅਰੀ ਪ੍ਰੀਮਿਕਸ ਕਿਹੜਾ ਵਧੀਆ ਹੁੰਦਾ। ਬਹੁਤ ਸਾਰੇ ਮਾਹਰ ਇਹ ਗੱਲ ਬੜੀ ਦੇਰ ਤੋਂ ਕਹਿ ਰਹੇ ਆ ਵੀ ਸਾਨੂੰ FEED ਦੇ ਵਿੱਚ ਹੁਣ ਮਿਨਰਲ ਮਿਕਸਚਰ ਨਹੀਂ ਪਾਉਣੇ ਚਾਹੀਦੇ, ਮਿਨਰਲ ਮਿਕਸਚਰਾਂ ਦਾ ਸਮਾਂ ਲੰਘ ਚੁੱਕਿਆ। ਜੇ ਪਾਉਣੇ ਵੀ ਚਾਹੀਦੇ ਆ ਤਾਂ ਮਿਨਰਲ ਮਿਕਸਚਰ ਸਾਨੂੰ ਆਪਦੇ ਹਿਸਾਬ ਨਾਲ ਘਰੇ ਬਣਾ ਕੇ ਪਾਉਣੇ ਚਾਹੀਦੇ ਆ। ਮੈਂ ਤੁਹਾਨੂੰ ਉਹਦਾ FORMULA ਵੀ ਦੱਸੂੰਗਾ। ਗੱਲ ਇਹ ਪਹਿਲਾਂ ਸਮਝੀਏ ਫਰਕ ਕੀ ਹੈ ਮਿਨਰਲ ਮਿਕਸਚਰ ਤੇ ਪ੍ਰੀਮਿਕਸ ਦੇ ਵਿੱਚ। ਦੇਖੋ, ਮਿਨਰਲ ਮਿਕਸਚਰ 'ਚ ਅਕਸਰ ਵੱਡਾ ਫਰਕ ਕੀ ਹੁੰਦਾ ਹੈ ਵੀ ਕੰਪਨੀਆਂ ਕੀ ਕਰਦੀਆਂ ਵੀ ਜਿਹੜੇ ਸਾਲਟ ਹੁੰਦੇ ਆ, ਮੰਨ ਲਓ ਜ਼ਿੰਕ ਦਾ ਸਾਲਟ ਹੈ, ਕਾਪਰ ਦਾ ਸਾਲਟ ਹੈ, ਜਾਂ ਹੋਰ ਜਿਹੜੇ ਲਘੂ ਤੱਤ ਨੇ ਜਾਂ ਵੱਡੇ ਤੱਤ ਨੇ, ਕੈਲਸ਼ੀਅਮ ਹੈ, ਉਹਦੇ ਵਾਸਤੇ ਡੀ ਸੀ ਪੀ, ਉਹ ਆਮ ਤੌਰ 'ਤੇ ਪਾ ਲਿਆ ਜਾਂਦਾ ਹੈ। ਅਤੇ ਬਹੁਤ ਸਾਰੇ ਮਿਨਰਲ ਮਿਕਸਚਰਾਂ ਦੀ ਜਿਹੜੀ ਖੂਨ 'ਚ ਜਜ਼ਬ ਹੋਣ ਦੀ ਸ਼ਕਤੀ ਹੈ ਉਹ ਬਹੁਤ ਜ਼ਿਆਦਾ ਉਹਦਾ ਫਰਕ ਹੈ। ਇਹ ਪਤਾ ਲੱਗਦਾ ਵੀ ਦੇਖੋ ਸਾਡੇ ਇੰਨੇ ਸਾਲ ਹੋ ਗਏ ਲੋਕਾਂ ਨੂੰ ਮਿਨਰਲ ਮਿਕਸਚਰ ਪਾਉਂਦੇ ਨੂੰ, ਹਲੇ ਵੀ ਰਿਪੀਟ ਬਰੀਡਿੰਗ ਮੈਸਟਾਈਟਸ ਦਾ ਉਹੀ ਹਾਲ ਹੈ। ਹਾਲਾਂਕਿ ਉਹਦੇ ਬਹੁਤ ਸਾਰੇ ਕਾਰਨ ਨੇ, ਪਰ ਇੱਕ ਵੱਡਾ ਕਾਰਨ ਮਿਨਰਲ ਮਿਕਸਚਰ ਦਾ ਵੀ ਹੈ। ਦੂਜਾ ਕਾਰਨ ਕੀ ਹੈ ਵੀ ਬਹੁਤ ਸਾਰੇ ਮਿਨਰਲ ਮਿਕਸਚਰ ਜਿਹੜੇ ਹੈਗੇ ਉਹਨਾਂ 'ਚ ਰਾਅ ਮਟੀਰੀਅਲ ਦੀ ਕੁਆਲਿਟੀ ਹੈ ਜਿਹੜੀ, ਜਿਹੜਾ ਉਹ 'ਚ ਸਮਾਨ ਪਾਇਆ ਹੋਇਆ ਉਹਦੇ ਕਰਕੇ ਡੰਗ ਸਕੋਰ ਜਿਹੜਾ ਹੁੰਦਾ, ਗੋਹੇ ਦਾ ਜਿਹੜਾ ਸਕੋਰ ਹੈ ਉਹ ਬਹੁਤ ਡਿਸਟਰਬ ਹੁੰਦਾ, ਐਸੀਡੋਸਿਸ ਵੱਧਦੀ ਹੈ, ਜਿਹਦੇ ਕਰਕੇ ਮਿਨਰਲ ਹਜਮ ਨਹੀਂ ਹੁੰਦਾ। ਤੀਜਾ ਕਾਰਨ ਜਿਹੜਾ ਹੈਗਾ ਬਹੁਤ ਵੱਡਾ ਕਾਰਨ ਹੈ ਵੀ ਮਿਨਰਲ ਮਿਕਸਚਰ ਬਹੁਤ ਸਾਰੇ ਵਧੀਆ ਵੀ ਅਵੇਲੇਬਲ ਨੇ ਮਾਰਕੀਟ 'ਚ, ਬਹੁਤ ਵਧੀਆ ਕੰਪਨੀਆਂ ਵੀ ਦੇ ਰਹੀਆਂ, ਪਰ ਡੋਜ਼ ਪੂਰੀ ਨਹੀਂ ਹੁੰਦੀ। ਲੋਕ ਅਕਸਰ ਕੀ ਕਹਿੰਦੇ ਜੀ ਪੱਚੀ ਤੋਂ ਤੀਹ ਗ੍ਰਾਮ, ਪੱਚੀ ਤੀਹ ਗ੍ਰਾਮ ਤਾਂ ਡੋਜ਼ ਹੈ ਜਿਹੜੀ ਉਹ ਤਿੰਨ ਚਾਰ ਮਹੀਨੇ ਦੀ ਕੱਟੀ ਦੀ ਡੋਜ਼ ਹੈ। ਸੋ ਗੱਲ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਵੀ ਪ੍ਰੀਮਿਕਸ ਜਿਹੜਾ ਹੈਗਾ ਉਹਦਾ ਕੀ ਫਾਇਦਾ। ਪ੍ਰੀਮਿਕਸ ਇਹ ਹੈ ਸਾਡੇ, ਦੇਖੋ ਜਿਹੜੇ ਬੰਦੇ ਕੋਲੇ ਦਸ ਪੰਦਰਾਂ ਵੀਹ ਪਸ਼ੂ ਨੇ ਹੁਣ, ਉਹ ਬੰਦਿਆਂ ਨੂੰ ਤਿੰਨ ਤਰ੍ਹਾਂ ਦਾ ਪ੍ਰੀਮਿਕਸ ਬਣਾਉਣਾ ਚਾਹੀਦਾ। ਇਹਦੇ ਆਉਣ ਵਾਲੇ ਸਮੇਂ 'ਚ ਆਪਾਂ ਇਹਦੇ ਬਾਰੇ ਵਿਸਤਾਰ ਚਰਚਾ ਕਰਾਂਗੇ। ਪਹਿਲਾ ਤਾਂ ਹੈਗਾ ਜਿਹੜਾ ਡਰਾਈ ਜਿਹੜੇ ਹੈਗੇ ਪਸ਼ੂ, ਭਾਵੇਂ ਉਹ ਝੋਟੀਆਂ ਬੈੜੀਆਂ ਨੇ ਪਹਿਲੀ ਵਾਰੀ ਜਿਨ੍ਹਾਂ ਨੇ ਸੂਣਾ, ਜਾਂ ਫਿਰ ਮੱਝਾਂ ਗਾਵਾਂ ਨੇ ਜਿਹੜੀਆਂ ਡਰਾਈ ਨੇ, ਦੁੱਧੋਂ ਭੱਜ ਚੁੱਕੀਆਂ ਪਰ ਗੱਭਣ ਨੇ, ਛੇ ਸੱਤ ਅੱਠ ਮਹੀਨੇ ਦੇ ਗੱਭਣ ਨੇ। ਦੂਜੇ ਨੰਬਰ ਤੇ ਹੈਗਾ ਟਰਾਂਜੀਸ਼ਨ ਵਾਲਾ, ਸੂਣ ਤੋਂ ਵੀਹ ਦਿਨ ਪਹਿਲਾਂ। ਤੀਜੇ ਨੰਬਰ ਤੇ ਹੈਗਾ ਜਿਹੜੇ ਪਸ਼ੂ ਤੁਹਾਡੇ ਦੁੱਧ ਦੇ ਰਹੇ ਆ ਉਹਨਾਂ ਦਾ। ਜਿਹੜਾ ਡਰਾਈ ਵਾਲਾ ਪ੍ਰੀਮਿਕਸ ਆਪਾਂ ਬਣਾਇਆ ਉਹ ਤੁਸੀਂ ਝੋਟੀਆਂ ਬੈੜੀਆਂ ਜਿਹੜੀਆਂ ਗੱਭਣ ਨਹੀਂ ਹੋਈਆਂ ਉਹਨਾਂ ਵਾਸਤੇ ਵੀ ਵਰਤ ਸਕਦੇ ਹੋ।
ਦੇਖੋ, ਅਸੀਂ ਬਹੁਤ ਵਾਰੀ ਨਾ ਕੀ ਹੁੰਦਾ, ਲੋਕਾਂ ਦਾ ਅਕਸਰ ਇਹ ਸਿਸਟਮ ਬਣਿਆ ਵੀ ਅਸੀਂ FEED ਕੰਪਨੀਆਂ ਨੂੰ ਦੋਸ਼ ਦੇ ਦਿੰਦੇ ਹਾਂ ਵੀ FEED ਕੰਪਨੀਆਂ ਇੱਦਾਂ ਕਰਦੀਆਂ, FEED ਕੰਪਨੀਆਂ ਇੱਦਾਂ ਕਰਦੀਆਂ, ਇਹ ਨਹੀਂ ਪਾਉਂਦੀਆਂ, ਇਹ ਨਹੀਂ ਪਾਉਂਦੀਆਂ। ਅੱਜ ਜੇ ਅਸੀਂ ਪੰਜਾਬ 'ਚ ਗੱਲ ਕਰੀਏ ਤਾਂ ਬਹੁਤ ਸਾਰੀਆਂ ਕੰਪਨੀਆਂ ਬਹੁਤ ਵਧੀਆ FEED ਬਣਾ ਰਹੀਆਂ। ਮਤਲਬ ਲੋਕ ਕੁਛ ਵੀ ਕਹੀ ਜਾਣ, ਮੈਂ ਤੁਹਾਨੂੰ ਬਿਲਕੁਲ ਜਿਹੜੀ ਫੈਕਟ ਬੇਸਡ ਗੱਲ ਦੱਸਦਾ, ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਦੇ ਬਹੁਤ ਅਤੀ ਆਧੁਨਿਕ ਪਲਾਂਟ ਲਾਏ ਹੋਏ, ਬਹੁਤ ਵਧੀਆ FEED ਬਣਾ ਰਹੀਆਂ। ਗੱਲ ਇਹ ਸਮੱਸਿਆਵਾਂ ਕਿਤੇ ਹੋਰ ਨੇ, ਉਹ ਲੱਭਣ ਦੀ ਗੱਲ ਹੈ। ਉਹ 'ਚ ਇੱਕ ਵੱਡਾ ਹੈਗਾ ਪ੍ਰੀਮਿਕਸ, ਦੂਜਾ ਹੈਗਾ ਪ੍ਰਬੰਧਨ, MANAGEMENT. MANAGEMENT ਬਾਰੇ ਆਪਾਂ ਅਗਲੀ ਵਾਰੀ ਗੱਲ ਕਰਾਂਗੇ। ਉਸ ਤੋਂ ਬਾਅਦ ਹੈਗਾ ਵੀ ਛੋਟੇ ਪਸ਼ੂ ਪਾਲਕਾਂ ਵਾਸਤੇ, ਛੋਟੇ ਪਸ਼ੂ ਪਾਲਕਾਂ ਨੂੰ ਹੁਣ ਮਿਨਰਲ ਮਿਕਸਚਰ ਘਰੇ ਬਣਾਉਣ ਦਾ ਟਾਈਮ ਆ ਗਿਆ। ਬੜਾ ਮੈਂ ਤੁਹਾਨੂੰ ਵਧੀਆ ਸਿੰਪਲ ਦੱਸੂਗਾ। ਦੇਖੋ, ਪਹਿਲਾ ਜਿਹੜਾ FORMULA ਇਹ ਹੈ ਵੀ ਜੇ ਅਸੀਂ ਇੱਕ ਕਿੱਲੋ ਦਾ ਦੇਖ ਲਈਏ ਤਾਂ ਤੁਸੀਂ ਛੇ ਸੌ ਤੋਂ ਸੱਤ ਸੌ ਗ੍ਰਾਮ ਜਿਹੜਾ ਹੈਗਾ ਉਹ ਡਾਈ ਕੈਲਸ਼ੀਅਮ ਫੋਸਫੇਟ ਜਾਂ ਡੀ ਸੀ ਪੀ ਜਾਂ ਐਮ ਸੀ ਪੀ ਵੀ ਪਾ ਸਕਦੇ, ਮੋਨੋ ਕੈਲਸ਼ੀਅਮ ਫੋਸਫੇਟ ਹੈ ਜਿਹੜਾ, ਉਹ ਜ਼ਿਆਦਾ ਵਧੀਆ ਹੁੰਦਾ। ਸੌ ਗ੍ਰਾਮ ਤੁਸੀਂ ਉਹਦੇ 'ਚ ਕੈਲਸ਼ੀਅਮ ਕਾਰਬੋਨੇਟ ਹੈ ਜਿਹੜਾ ਉਹ ਪਾ ਸਕਦੇ ਹੋ। ਕੈਲਸਾਈਟ ਲਾਈਮਸਟੋਨ ਪਾਊਡਰ ਇਹ ਨਹੀਂ ਪਾਉਣਾ ਹੈਗਾ, ਇਹਦੀ ਬਹੁਤ ਪ੍ਰੋਬਲਮਾਂ ਨੇ, ਇਹਦੇ ਨਾਲ ਡੰਗ ਸਕੋਰ ਡਿਸਟਰਬ ਹੁੰਦਾ, ਇਹ 'ਚ ਕੈਲਸ਼ੀਅਮ ਦੀ ਮਾਤਰਾ ਵਧੀਆ ਨਹੀਂ ਹੁੰਦੀ। ਔਰ ਦੋ ਸੌ ਗ੍ਰਾਮ ਤੁਸੀਂ ਜਿਹੜਾ ਹੈਗਾ ਉਹ 'ਚ T M B, trace mineral with vitamins, ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਹੈਗੀਆਂ, ਆਪਾਂ ਵੀਡੀਓ 'ਚ ਕਿਸੇ ਕੰਪਨੀ ਦੀ ਗੱਲ ਨਹੀਂ ਕਰਦੇ, ਪਰ ਤੁਸੀਂ ਕੋਈ ਨਿੱਜੀ ਤੌਰ 'ਤੇ ਮੈਥੋਂ ਸਲਾਹ ਲੈਣਾ ਚਾਹੋ ਤਾਂ ਮੈਥੋਂ ਪੁੱਛ ਸਕਦੇ, ਮੈਂ ਤੁਹਾਨੂੰ ਬਹੁਤ ਸਾਰੀਆਂ ਚੰਗੀਆਂ ਕੰਪਨੀਆਂ ਦੱਸ ਸਕਦਾ। ਇਹ 'ਚ ਕੀ ਹੈ ਵੀ ਛੇ ਸੌ ਸੱਤ ਸੌ ਗ੍ਰਾਮ ਡੀ ਸੀ ਪੀ ਜਾਂ ਐਮ ਸੀ ਪੀ, ਸੌ ਗ੍ਰਾਮ ਤੁਹਾਡਾ ਕੈਲਸ਼ੀਅਮ ਕਾਰਬੋਨੇਟ ਹੋ ਗਿਆ। ਇਹ ਕੈਲਸ਼ੀਅਮ ਕਾਰਬੋਨੇਟ ਉਹੀ ਹੁੰਦਾ ਜਿਹੜਾ ਟੁੱਥਪੇਸਟ ਦੇ ਵਿੱਚ ਵਰਤਿਆ ਜਾਂਦਾ, ਆਪਣੇ ਕੈਲਸ਼ੀਅਮ ਵਾਸਤੇ ਜਿਹੜਾ ਵਰਤਿਆ ਜਾਂਦਾ। ਦੋ ਸੌ gram trace mineral with vitamin ਹੋ ਗਿਆ। ਇਹ ਤੁਹਾਨੂੰ ਸਵਾ ਕੁ ਸੌ ਰੁਪਏ ਕਿਲੋ ਪੈਣਾ ਔਰ ਇਹ ਕਿਸੇ ਵੀ ਕੰਪਨੀ ਦੇ ਢਾਈ ਸੌ ਰੁਪਏ ਦੇ ਮਿਨਰਲ ਤੋਂ ਵਧੀਆ। ਹੁਣ ਇਹ 'ਚ ਮਿਨਰਲ ਰਹਿ ਕਿਹੜੇ ਗਏ? ਸੋਡੀਅਮ, ਪੋਟਾਸ਼ੀਅਮ ਮੇਨ ਇਹ 'ਚ ਰਹਿ ਗਿਆ। ਸੋਡੀਅਮ ਦੀ ਜਿਹੜੀ ਦੇਖੋ ਕੀ ਹੈ, ਸੋਡੀਅਮ ਸਾਡਾ ਮਿੱਠੇ ਸੋਡੇ ਤੋਂ, ਬਫਰ ਤੋਂ, ਨਮਕ ਤੋਂ ਪੂਰਾ ਹੋ ਜਾਂਦਾ। ਪੋਟਾਸ਼ੀਅਮ ਜਿਹੜਾ ਹੈਗਾ ਸਾਡਾ, ਉਹਦੀ ਜ਼ਰੂਰਤ ਗਰਮੀ 'ਚ ਹੁੰਦੀ, ਉਹਦੇ ਵਾਸਤੇ ਆਪਾਂ ਪੋਟਾਸ਼ੀਅਮ ਕਾਰਬੋਨੇਟ ਅਕਸਰ ਕਹਿੰਦੇ ਵੀ ਤੁਸੀਂ ਪਾਓ ਉਹ ਸੌ ਗ੍ਰਾਮ ਪਸ਼ੂ ਨੂੰ। ਬਾਕੀ ਜਿਹੜੇ ਅੱਠ ਸਾਡੇ ਲਘੂ ਤੱਤ ਨੇ, ਜ਼ਿੰਕ ਹੋ ਗਿਆ, ਕਾਪਰ ਹੋ ਗਿਆ, ਕੋਬਾਲਟ ਹੋ ਗਿਆ, ਮੈਂਗਨੀਜ਼ ਹੋ ਗਿਆ, ਆਇਓਡੀਨ ਹੋ ਗਿਆ, ਲੋਹਾ ਹੋ ਗਿਆ, ਕ੍ਰੋਮੀਅਮ ਹੋ ਗਿਆ, ਸਲੀਨੀਅਮ ਹੋ ਗਿਆ, ਮੇਨ ਵਿਟਾਮਿਨ ਹੋ ਗਏ, ਏ ਹੋ ਗਿਆ, ਵਿਟਾਮਿਨ ਡੀ ਥ੍ਰੀ ਹੋ ਗਿਆ, ਈ ਹੋ ਗਿਆ, ਉਹ ਪੂਰੇ ਹੋ ਜਾਂਦੇ ਆ। ਵਿਟਾਮਿਨ ਬੀ ਕੰਪਲੈਕਸ ਅਸੀਂ ਕਿਸੇ ਚੰਗੀ ਕੰਪਨੀ ਦਾ ਵਾਧੂ ਪਾ ਸਕਦੇ ਹਾਂ। ਉਹ ਆਮ ਤੌਰ 'ਤੇ ਮਿਨਰਲ ਮਿਕਸਚਰਾਂ 'ਚ ਬਹੁਤੀ ਮਾਤਰਾ 'ਚ ਹੁੰਦਾ ਵੀ ਨਹੀਂ, ਪਰ ਤੁਸੀਂ ਵਧੀਆ ਪਸ਼ੂਆਂ ਵਾਸਤੇ ਉਹਨੂੰ ਪਾ ਸਕਦੇ ਹੋ। ਹੁਣ ਗੱਲ ਹੈ ਡੋਜ਼। ਡੋਜ਼ ਕੀ ਹੈ? ਦੇਖੋ, ਮਿਨਰਲ ਦੀ ਡੋਜ਼ ਹੈ ਜਿਹੜੀ ਉਹ ਬੜੀ ਸਿੰਪਲ ਹੈ ਵੀ ਇੱਕ ਲੀਟਰ ਦੁੱਧ ਵਿੱਚ ਅਸੀਂ ਦਸ ਗ੍ਰਾਮ ਮਿਨਰਲ ਦੇਣਾ ਹੁੰਦਾ। ਜੇ ਕੋਈ ਮੱਝ ਗਾਂ ਸਾਡੀ ਦਸ ਲੀਟਰ ਦੁੱਧ ਦੇ ਰਹੀ ਤਾਂ ਅਸੀਂ ਉਹਨੂੰ ਸੌ ਗ੍ਰਾਮ ਮਿਨਰਲ ਦੇਣਾ ਹੈ। ਜੇ ਕੋਈ ਵੀਹ ਲੀਟਰ ਦੇ ਰਹੀ ਹੈ ਤਾਂ ਉਹਨੂੰ ਦੋ ਸੌ ਗ੍ਰਾਮ ਦੇਣਾ ਹੈ। ਜੇ ਕੋਈ ਪੱਚੀ ਤੀਹ ਲੀਟਰ ਵਾਲੀ ਗਾਂ ਹੈ ਤਾਂ ਉਹਦੇ ਵਿੱਚ ਜਿਹੜਾ ਮਿਨਰਲ ਹੈ ਉਹਦੀ ਕੁਆਲਿਟੀ ਹੋਰ ਵਧੀਆ ਬਣਾਉਣੀ ਪਊਗੀ, ਫਿਰ ਉੱਥੇ ਮਿਨਰਲ ਨਹੀਂ, ਉੱਥੇ ਪ੍ਰੀਮਿਕਸ ਬਣਾਉਣਾ ਪਊਗਾ। ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ ਵੀ ਪ੍ਰੀਮਿਕਸ ਅੱਡ ਅੱਡ ਤਰ੍ਹਾਂ ਦੇ ਕਿੱਦਾਂ ਬਣਾਉਣੇ ਆ। ਗੱਲ ਇਹ ਹੈ, ਦੇਖੋ, ਅਸੀਂ ਕੰਪਨੀਆਂ ਨੂੰ ਦੋਸ਼ ਦੇਣ ਤੋਂ ਪਹਿਲਾਂ ਇਹ ਦੇਖੀਏ ਵੀ ਕਿਤੇ ਵਾਕਈ ਸਾਡੇ FARM ਤੇ buffer, live yeast, toxin binder, mineral ਇਹਦੀ ਡੋਜ਼ ਪੂਰੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ। ਟੌਕਸਿਨ ਬਾਈਂਡਰ ਬਾਰੇ ਵੀ ਦੇਖੋ, ਹੁਣ ਇਹ ਹੈ ਵੀ ਅੱਜ ਕੱਲ੍ਹ ਮਲਟੀ ਟੌਕਸਿਨ ਬਾਈਂਡਰ ਦਾ ਜਿਹੜਾ ਹੈਗਾ ਸਮਾਂ ਆ ਗਿਆ। ਪੀ ਡੀ ਐਫ ਏ ਤੇ ਬਹੁਤ ਵਿਸਤਾਰ 'ਚ ਕੰਮ ਕਰ ਰਹੀ ਹੈ। ਆਉਣ ਵਾਲੇ ਸਮੇਂ ਤੁਹਾਡੇ ਸਾਹਮਣੇ ਚੀਜ਼ਾਂ ਬਹੁਤ ਸਾਰੀਆਂ ਆਉਣਗੀਆਂ। ਜੇ ਤੁਹਾਡੀ FEED ਦੇ ਵਿੱਚ ਟੌਕਸਿਨ ਦਾ ਲੈਵਲ ਜ਼ਿਆਦਾ, ਜਿਵੇਂ ਹੁਣ ਬਹੁਤ ਸਾਰੇ ਲੋਕ ਡੀ ਡੀ ਜੀ ਐਚ ਜਾਂ ਗਿੱਲਾ ਦਾਣਾ ਵਰਤਦੇ ਆ ਜਾਂ ਮਾੜੀ ਕੁਆਲਿਟੀ ਦਾ ਸਮਾਨ ਪਾ ਲੈਂਦੇ ਆ, ਉੱਥੇ ਤੁਹਾਡਾ ਚੰਗੇ ਤੋਂ ਚੰਗਾ ਮਿਨਰਲ ਵੀ ਕੰਮ ਨਹੀਂ ਕਰਨਾ ਹੈਗਾ। ਜੇ ਟੌਕਸਿਨ ਜ਼ਿਆਦਾ ਤਾਂ ਮਿਨਰਲ ਦਾ ਰਿਜ਼ਲਟ ਕਦੇ ਵੀ ਨਹੀਂ ਆਉਣਾ ਹੈਗਾ। ਕਈ ਲੋਕ ਕਹਿੰਦੇ ਜੀ ਮਿਨਰਲ ਬਦਲ ਲਈਏ, ਆਹ ਕੰਪਨੀ ਦਾ ਪਾ ਲਈਏ, ਉਹਦਾ ਪਾ ਲਈਏ। ਤੁਸੀਂ ਇਹ ਦੇਖੋ ਵੀ ਟੌਕਸਿਨ ਤੁਹਾਡੇ ਜਿਹੜਾ ਹੈਗਾ ਜ਼ਹਿਰੀਲੇ ਤੱਤ ਉਹ ਤਾਂ ਨਹੀਂ ਜ਼ਿਆਦਾ। ਦੂਜਾ ਤੁਸੀਂ ਇਹ ਦੇਖੋ ਵੀ ਪੇਟ ਦਾ ਤੇਜ਼ਾਬੀਪਨ ਤਾਂ ਨਹੀਂ ਹੈਗਾ, ਐਸੀਡੋਸਿਸ ਤਾਂ ਨਹੀਂ ਹੈਗੀ। ਜੇ ਦੋਨਾਂ ਚੋਂ ਕੋਈ ਵੀ ਚੀਜ਼ ਹੈਗੀ ਤਾਂ ਤੁਹਾਡੇ ਮਿਨਰਲ ਦਾ, ਲਘੂ ਤੱਤਾਂ ਦਾ, ਵੱਡੇ ਤੱਤਾਂ ਦਾ ਅਸਰ ਨਹੀਂ ਆਉਣਾ ਹੈਗਾ। ਉਸ ਤੋਂ ਬਾਅਦ ਦੇਖੋ ਲਾਈਵ ਯੀਸਟ। ਲਾਈਵ ਯੀਸਟ ਦੇ ਬਾਰੇ ਦੇਖੋ ਗੱਲ ਇਹ ਹੈ, ਜੇ ਤੁਸੀਂ ਮਿਨਰਲ ਦਾ ਵਧੀਆ ਅਸਰ ਲੈਣਾ ਹੈ ਤਾਂ ਲਾਈਵ ਯੀਸਟ ਨੂੰ ਖੁਰਲੀ ਚ ਪਾਉਣ ਦੀ ਆਦਤ ਪਾਓ। ਅਸੀਂ ਸੌ ਗ੍ਰਾਮ ਪਾ ਲੈਂਦੇ ਹਾਂ ਕੁਇੰਟਲ 'ਚ, ਸੌ ਗ੍ਰਾਮ ਕੁਇੰਟਲ 'ਚ ਕਦੇ ਮਿਕਸ ਨਹੀਂ ਹੁੰਦਾ ਹੈਗਾ। ਤੁਸੀਂ ਉਹਨੂੰ ਮਿਨਰਲ 'ਚ ਮਿਕਸ ਕਰ ਸਕਦੇ ਹੋ, ਪ੍ਰੀਮਿਕਸ ਮਿਕਸ ਕਰ ਸਕਦੇ ਹੋ, ਜਾਂ ਫਿਰ ਸਿੱਧਾ ਤੁਸੀਂ ਉਹਨੂੰ ਪੰਜ ਤੋਂ ਦਸ ਗ੍ਰਾਮ ਇੱਕ ਪਸ਼ੂ ਦੇ ਹਿਸਾਬ ਨਾਲ ਖੁਰਲੀ 'ਚ ਪਾ ਸਕਦੇ ਹੋ। ਗੱਲ ਇਹ ਹੈ ਵੀ ਕਿਸੇ ਨੂੰ ਵੀ ਦੋਸ਼ ਦੇਣ ਤੋਂ ਪਹਿਲਾਂ ਸਾਨੂੰ ਬਹੁਤ ਵਿਸਤਾਰ ਦੇ ਵਿੱਚ ਸਮਝਣਾ ਪਊਗਾ ਮਸਲਾ ਕਿੱਥੇ ਹੈ। ਮਸਲੇ ਖੁਰਾਕੀ ਨੇ, ਖੁਰਾਕ ਨਾਲ ਤੇ ਪ੍ਰਬੰਧਨ ਨਾਲ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਮੈਸਟਾਈਟਸ ਤੇ ਰਿਪੀਟ ਬਰੀਡਿੰਗ ਬਾਰੇ ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿਣਾ ਵੀ ਇਹ ਮਿਨਰਲ ਦੇ ਮਸਲੇ ਨਹੀਂ ਹੈਗੇ, ਇਹ ਖੁਰਾਕ ਦੇ ਮਸਲੇ ਹੈ। ਸੋ ਖੁਰਾਕ ਠੀਕ ਕਰਨੀ ਪੈਣੀ ਹੈ। ਖੁਰਾਕ 'ਚ FEED ਵੀ ਆਉਂਦੀ ਹੈ, ਚਾਰਾ ਵੀ ਆਉਂਦਾ ਹੈ, ਪੱਠਾ ਵੀ ਆਉਂਦਾ, ਮੱਕੀ ਦਾ ਅਚਾਰ ਵੀ ਆਉਂਦਾ, ਤੂੜੀ ਵੀ ਆਉਂਦੀ ਹੈ ਤੇ ਪਾਣੀ ਵੀ ਆਉਂਦਾ ਹੈਗਾ। ਪਾਣੀ ਦਾ ਬਹੁਤ ਵੱਡਾ ਰੋਲ ਹੈ। ਪਾਣੀ ਜਿੱਥੇ ਪੀ ਐਚ ਪਾਣੀ ਦੀ ਬਹੁਤ ਉਹ ਹੈ, ਬਹੁਤ ਜ਼ਿਆਦਾ ਹੋਈ ਵੀ ਹੈ, ਜਾਂ ਪਾਣੀ ਦਾ ਟੀ ਡੀ ਐਸ ਬਹੁਤ ਜ਼ਿਆਦਾ, ਜਾਂ ਇਲੈਕਟ੍ਰੀਕਲ ਕੰਡਕਟੀਵਿਟੀ ਦੀ ਪ੍ਰੋਬਲਮ ਹੈ, ਉੱਥੇ ਕੋਈ ਮਿਨਰਲ ਵੀ ਅਸਰ ਨਹੀਂ ਕਰੂਗਾ, ਕੋਈ ਬਫਰ ਵੀ ਅਸਰ ਨਹੀਂ ਕਰੂਗਾ। ਸੋ ਆਉਣ ਵਾਲੇ ਸਮੇਂ 'ਚ ਆਪਾਂ ਜੀ ਬਫਰ ਬਾਰੇ, ਲਾਈਵ ਯੀਸਟ ਬਾਰੇ, ਟੌਕਸਿਨ ਬਾਈਂਡਰ ਬਾਰੇ ਬਹੁਤ ਸਾਰੀਆਂ ਗੱਲਾਂ ਕਰਾਂਗੇ। ਗੱਭਣ ਪਸ਼ੂਆਂ ਬਾਰੇ ਵੀ ਆਪਾਂ ਅਗਲੇ ਵਾਰੀ ਗੱਲ ਕਰਾਂਗੇ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।